ਜ਼ਿੰਦਗੀ ਨੂੰ ਮਤਲਬ ਦੋ ਹੀ ਬੰਦੇ ਇੰਜੋਏ ਕਰਦੇ ਨੇ, ਇੱਕ ਖੋਜੀ ਤੇ ਇੱਕ ਫੌਜੀ। ਫੌਜੀ ਹੁੰਦਾ ਜਿਹਨੂੰ ਹੱਕਾਂ ਲਈ ਲੜਨਾ ਆਉਂਦਾ, ਜਿਹਨੂੰ ਸੱਚ ਲਈ ਖੜਨਾ ਆਉਂਦਾ, ਔਰ ਖੋਜੀ ਹੁੰਦਾ ਜਿਹੜਾ ਤਲਾਸ਼ਦਾ ਕਿ ਇਸ ਧਰਤੀ ਦੀ ਤਹਿ ਤੱਕ ਕੀ ਹੈ, ਬ੍ਰਹਿਮੰਡ 'ਚ ਕੀ ਹੈ, ਕਾਇਨਾਤ ਦੇ ਵਿੱਚ ਕੀ ਹੈ। ਜਿਹੜਾ ਲੱਭਦਾ ਉਹ ਖੋਜੀ ਹੈ, ਜਿਹੜਾ ਹੱਕ ਲਈ ਲੜਦਾ ਅੜਦਾ ਉਹ ਫੌਜੀ ਹੈ।
ਤੁਹਾਡੇ ਵਰਗਾ ਕਿਵੇਂ ਬਣ ਸਕਦੇ ਆ?
<laughs> ਨਹੀਂ ਨਹੀਂ, ਬਣਨ ਦੀ ਲੋੜ ਨਹੀਂ, ਚੰਗੇ ਬਣੋ ਤੁਸੀਂ, ਮੇਰੇ ਵਰਗੇ ਕਿਉਂ ਬਣਨਾ, ਚੰਗੇ ਬਣੋ।
ਨਹੀਂ, ਸਭ ਤੋਂ ਵੱਡੀ ਗੱਲ ਹੈ ਰੂਹ ਦੀ ਗੱਲ ਕਰਨਾ, ਰੂਹਾਨੀਅਤ ਦੀ ਗੱਲ ਕਰਨਾ, ਤਾਂ ਸਿਨੇਮੇ ਦੇ ਵਿੱਚ ਬਹੁਤ ਸਾਰਾ ਹਸਾਣਾ ਹਸਾਣਾ ਵੀ ਕੋਈ ਇੰਨਾ ਸੌਖਾ ਕੰਮ ਨਹੀਂ।
ਵੈਰੀ ਟਫ, ਵੈਰੀ ਟਫ, ਕਿਉਂਕਿ ਹਸਾਉਣ ਲਈ ਦੇਖੋ, ਰਵਾਉਣਾ ਕਿਸੇ ਨੂੰ, ਤੁਸੀਂ ਕੋਈ ਇਮੋਸ਼ਨਲ ਗੱਲ ਕਰਦੇ ਹੋ ਨਾ, ਉਹ ਤਾਂ ਕੋਈ ਨਾ ਕੋਈ ਆਪਣਾ ਇਮੋਸ਼ਨ ਸਾਹਮਣੇ ਆ ਜਾਂਦਾ, ਉਹਨੂੰ ਕੋਈ ਯਾਦ ਆ ਜਾਂਦਾ, ਉਹਨੂੰ ਕੋਈ ਸਿਚੁਏਸ਼ਨ ਯਾਦ ਆ ਜਾਂਦੀ, ਉਹਦਾ ਰੋਣਾ ਰੋਣਾ ਨਿਕਲ ਜਾਂਦਾ, ਹੈ ਨਾ। ਅਤੇ ਮੰਨ ਲਓ ਹੁਣ ਕੋਈ ਸੀਨ ਚੱਲਦਾ ਪਿਆ ਕਿ ਭੈਣ ਭਰਾ ਨੂੰ ਰੱਖੜੀ ਬੰਨ੍ਹਣ ਜਾਣਾ ਚਾਹੁੰਦੀ ਸੀ, ਉਹ ਨਹੀਂ ਜਾ ਪਾਈ, ਹੈ ਨਾ, ਫਿਲਮ ਦਾ ਸੀਨ ਹੈ, ਭੈਣ ਨੂੰ ਯਾਦ ਆ ਜਾਂਦਾ ਮੇਰੇ ਵੀ ਭਰਾ ਨੂੰ ਐਤਕੀ ਰੱਖੜੀ ਰਹਿ ਗਈ, ਉਹ ਰੋ ਪਏਗੀ, ਹੈ ਨਾ। ਤੋ ਇੱਦਾਂ ਹੀ ਰੋਣਾ ਬੜਾ, ਹਸਾਉਣ ਲਈ ਤੁਹਾਨੂੰ ਕਿਸੇ ਦੇ ਦਿਮਾਗ 'ਚ ਜਾ ਕੇ ਬਹਿਣਾ ਪੈਂਦਾ, ਉਹਨੂੰ ਕਹਿਣਾ ਪੈਂਦਾ ਵੀ ਇਹ ਗੱਲ ਹਾਸੇ ਵਾਲੀ ਹੈ, ਹੱਸ। ਜੇ ਨਹੀਂ ਹਾਸੇ ਵਾਲੀ ਗੱਲ ਨਾ, ਤੁਸੀਂ ਕਿਸੇ ਨੂੰ ਫੋਰਸਫੁਲੀ ਨਹੀਂ ਹਸਾ ਸਕਦੇ। ਰੋ ਸਕਦਾ ਕੋਈ ਬੰਦਾ ਇਮੋਸ਼ਨਲ ਹੋ ਕੇ, ਕੋਈ ਇਮੋਸ਼ਨਲ ਹੋ ਕੇ ਹੱਸ ਥੋੜ੍ਹੀ ਸਕਦਾ।
ਜੀ, ਚਾਰਲੀ ਚੈਪਲਿਨ ਜੀ ਦੀ ਇੱਕ ਤੁਕ ਅਸੀਂ ਦੇਖ ਰਹੇ ਹਾਂ ਇੰਸਟਾਗ੍ਰਾਮ ਤੇ, ਕਾਫੀ ਵਾਇਰਲ ਹੋ ਰਹੀ ਹੈ। ਉਹ ਕਹਿੰਦੇ ਕਿ ਮੈਨੂੰ ਬਾਰਿਸ਼ ਦੇ ਵਿੱਚ ਰੋਣਾ ਪਸੰਦ ਹੈ ਤਾਂ ਕਿ ਕੋਈ ਮੇਰੇ ਹੰਝੂ ਨਾ ਦੇਖ ਸਕੇ,
ਮੇਰੇ ਅਥਰੂ ਨਾ ਦੇਖ ਲਏ ਕੋਈ। ਹਾਂ ਬਿਲਕੁਲ। ਔਰ ਮੈਂ ਸਮਝਦਾ ਕਿ ਜੇ ਚਾਰਲੀ ਚੈਪਲਨ ਦੀ ਤੁਸੀਂ ਇਹ ਗੱਲ ਕੋਟ ਕਰ ਰਹੇ ਹੋ ਤਾਂ ਇੱਥੋਂ ਸਭ ਨੂੰ ਇਹ ਯਕੀਨ ਹੋ ਜਾਂਦਾ ਕਿ ਰੋਣਾ ਵੀ ਇੱਕ ਬੜਾ ਜ਼ਰੂਰੀ ਇਮੋਸ਼ਨ ਹੈ। ਇਹ ਨਹੀਂ ਕਿ ਚਾਰਲੀ ਚੈਪਲਨ ਕਦੇ ਰੋਏ ਨਹੀਂ ਹੋਣਗੇ, ਹੈ ਨਾ, ਇਹ ਵੀ ਇੱਕ ਬੜਾ ਜ਼ਰੂਰੀ ਇਮੋਸ਼ਨ ਹੈ। ਜੇ ਅਥਰੂ ਵੀ ਨਹੀਂ ਆਉਂਦੇ ਨਾ, ਮੈਂ ਸਿੰਪਲ ਐਗਜ਼ਾਮਪਲ ਦਿੰਦਾ ਤੁਹਾਨੂੰ ਕਿ ਕਿਸੇ ਕੁੜੀ ਦੀ ਡੋਲੀ ਜਾਣ ਲੱਗੀ ਹੈ, ਉਹਦੇ ਭਰਾ ਨੇ, ਉਹਦੇ ਪਿਓ ਨੇ, ਉਹਦੀ ਮਾਂ ਨੇ, ਉਹਦੀ ਭੈਣ ਨੇ ਉਹਦੇ ਲਈ ਦੋ ਅਥਰੂ ਵੀ ਨਹੀਂ ਕੇਰੇ, ਉਹਨੂੰ ਸਾਰੀ ਜ਼ਿੰਦਗੀ ਰਹੇਗਾ ਵੀ ਇਹ ਮੈਂ ਚੱਲੀ ਹਾਂ, ਰੋਏ ਨਹੀਂ। ਕਿੰਨੀ ਕੀਮਤ ਆ ਉਹਦੇ ਲਈ ਅਥਰੂਆਂ ਦੀ, ਹੈ ਨਾ। ਅੱਛਾ, ਜੇ ਕੁੜੀ ਵੀ ਜਾਣ ਲੱਗਿਆ ਨਹੀਂ ਰੋਈ, ਮਾਂ ਪਿਓ ਨੂੰ ਹੁੰਦਾ ਵੀ ਇਹਨੂੰ ਮਾਸਾ ਦੁੱਖ ਨਹੀਂ ਲੱਗਾ ਵੀ ਮਾਂ ਪਿਓ ਨੂੰ ਛੱਡ ਇਹ ਸਾਨੂੰ ਪਿਆਰ ਹੀ ਨਹੀਂ ਸੀ ਕਰਦੀ, ਹੈ ਨਾ। ਸੋ ਅਥਰੂਆਂ ਦੀ ਕੀਮਤ ਹੈ।
ਲੇਕਿਨ ਕਿਤੇ ਨਾ ਕਿਤੇ ਆਪਣੇ ਮਾਈਂਡ ਬਹੁਤ ਅਪਸੈਟ ਹੈ, ਬਟ ਕੰਮ ਤਾਂ ਕੰਮ ਹੈ, ਹੱਸਣਾ ਪੈਂਦਾ ਹੈ, ਹੈ ਨਾ। ਉੱਥੇ ਕਹਿਣਾ ਚੱਲ ਹੰਝੂ ਪੋਚ, ਸ਼ੁਰੂ ਹੋ ਜਾ, ਹੁਣ ਕੰਮ ਕਰ।
ਹਾਂ, ਮੈਂ ਇਹੀ ਕਹਿ ਰਿਹਾ, ਇਹ ਨਹੀਂ ਕਿ ਰੋਣਾ ਹੀ ਜ਼ਰੂਰੀ ਹੈ, ਮੈਂ ਕਹਿ ਰਿਹਾ ਕਿ ਹਰ ਇਮੋਸ਼ਨ ਦੀ ਜ਼ਿੰਦਗੀ 'ਚ ਅਹਿਮੀਅਤ ਹੈ। ਜਦੋਂ ਪਿਆਰ ਚਾਹੀਦਾ ਉਦੋਂ ਪਿਆਰ ਚਾਹੀਦਾ ਹੈ, ਜਦੋਂ ਸ਼ਿੰਗਾਰ ਰਸ ਜ਼ਿੰਦਗੀ ਚਾਹੀਦਾ, ਸ਼ਿੰਗਾਰ ਰਸ ਚਾਹੀਦਾ। ਜਦੋਂ ਭਗਤੀ ਰਸ ਦੀ ਵਾਰੀ ਹੈ, ਹੁਣ ਸਵੇਰੇ ਤੁਹਾਨੂੰ ਸਾਢੇ ਚਾਰ ਵਜੇ ਕੋਈ ਤੜਕੇ ਅੰਮ੍ਰਿਤ ਵੇਲੇ ਪਹੁ ਫੁੱਟੀ ਹੈ, ਕੋਈ ਕਵੇ ਚੁਟਕਲਾ ਸੁਣਾਵਾਂਗਾ, ਬਸ ਕਰ ਭਰਾ, ਰੱਬ ਦਾ ਨਾਂ ਲੈਣ ਦੇ, ਉਹ ਭਗਤੀ ਰਸ ਦਾ ਵੇਲਾ ਹੈ। ਤੁਹਾਡਾ ਉਦੋਂ ਭਗਤੀ ਕਰਨ ਨੂੰ ਦਿਲ ਕਰਦਾ, ਚੰਗਾ ਕੋਈ ਸੁਣਨ ਨੂੰ ਕੰਨਾਂ ਨੂੰ, ਕੰਨ ਰਸ ਕਹਿੰਦੇ ਆ, ਕੋਈ ਚੰਗੀ ਚੀਜ਼ ਸੁਣੀਏ, ਹੈ ਨਾ। ਇੱਦਾਂ ਹੀ ਜ਼ਿੰਦਗੀ 'ਚ ਜਿਹੜੇ ਨੌ ਰਸ ਨੇ ਤੁਹਾਡੇ ਨਾਲ ਟਰੈਵਲ ਕਰਦੇ ਨੇ, ਉਹਨਾਂ ਦੇ ਵਿੱਚ ਕਰੁਣਾ ਰਸ ਵੀ ਇੱਕ ਬੜਾ ਇੰਪੋਰਟੈਂਟ ਰਸ ਹੈ, ਉਹਦੇ ਨਾਲੋਂ ਇੰਪੋਰਟੈਂਟ ਹਾਸ ਰਸ ਹੈ।
ਜੀ, ਮਤਲਬ ਮੈਡੀਟੇਸ਼ਨ ਦਾ ਵੀ ਬਹੁਤ ਡੂੰਘਾ ਅਸਰ ਹੈ।
ਹਾਂ ਬਿਲਕੁਲ ਹੈਗਾ ਜੀ, ਹੰਡਰਡ ਪਰਸੈਂਟ ਹੈਗਾ ਜੀ।
ਜੀ, ਸਭ ਤੋਂ ਵੱਡੀ ਗੱਲ ਹੈ ਇਸ ਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਪਿੰਡ ਜੀ ਨਹੀਂ ਸਕੇ ਮਰ ਤਾਂ ਸਕਦੇ, ਮਤਲਬ ਇਹ ਅਲਫਾਜ਼ ਬਹੁਤ ਭਾਰੀ ਹੈ।
ਬਿਲਕੁਲ ਜੀ, ਕਿਉਂਕਿ ਬੰਦਾ ਜੋ ਕੁਝ ਗੁਆ ਚੁੱਕਾ ਹੈ, ਗੁਆਚੇ ਦੇ ਵਿੱਚੋਂ ਵੀ ਕੁਝ ਲੱਭਣ ਦੀ ਕੋਸ਼ਿਸ਼ ਕਰ ਰਿਹਾ ਵੀ ਇਹਦੇ ਵਿੱਚੋਂ ਹੀ ਹੁਣ ਕੀ ਲੱਭ ਪਵੇ ਮੈਨੂੰ। ਜਿੱਦਾਂ ਹੀ ਉੱਦਾਂ ਹੀ ਹੈ, ਘਰ ਨੂੰ ਅੱਗ ਲੱਗ ਗਈ, ਸਵਾਹ ਚੋਂ ਵੀ ਕੁਝ ਫਰੋਲਦਾ ਨਾ ਬੰਦਾ ਵੀ ਸ਼ਾਇਦ ਘਰ ਦੀ ਕੋਈ ਚੀਜ਼ ਮੈਨੂੰ ਸੜੇ ਘਰ ਚੋਂ ਵੀ ਲੱਭ ਜੇ। ਉਹ ਸਵਾਹ ਵੀ ਫਰੋਲਦਾ ਘਰ ਦੀ ਵੀ ਸ਼ਾਇਦ ਲੱਭ ਜੇ ਕੁਝ। ਇਹ ਸਵਾਹ ਫਰੋਲਣ ਵਾਲੀ ਗੱਲ ਹੈ।
ਅ, ਤੁਸੀਂ ਕਿੰਨਾ ਕੁ ਮਿਸ ਕਰਦੇ ਹੋ ਆਪਣੇ ਪਿੰਡ ਨੂੰ, ਆਪਣੇ ਪੁਰਾਣੇ ਦਿਨਾਂ ਨੂੰ?
ਮੈਂ ਮਿਸ ਬਹੁਤ ਜ਼ਿਆਦਾ ਇਸ ਕਰਕੇ ਨਹੀਂ ਕਰਦਾ ਕਿਸੇ ਵੀ ਚੀਜ਼ ਨੂੰ ਕਿ ਜਿਹਨੂੰ ਮੈਂ ਮਿਸ ਕਰਦਾ ਨਾ, ਉਹਨੂੰ ਮੈਂ ਮਿਲਣ ਆਉਂਦਾ ਜਾ ਕੇ। ਮੈਂ ਕਿਸੇ ਤੋਂ, ਜਿਹਨੂੰ ਮੈਂ ਪਿਆਰ ਕਰਦਾ, ਜਿਹਨੂੰ ਮੈਂ ਮਿਸ ਕਰਦਾ, ਮੈਂ ਉਹਦੇ ਨਾਲ ਟੱਚ 'ਚ ਰਹਿੰਦਾ। ਮੈਂ ਅਫੋਰਡ ਹੀ ਨਹੀਂ ਕਰਦਾ ਕਿ ਮੈਂ ਉਹਨਾਂ ਨੂੰ ਮਿਲਾਂ ਨਾ ਜਾਂ ਉਹਨਾਂ ਨੂੰ ਦੇਖਾਂ ਨਾ। ਮੈਂ ਮਿਲਦਾ ਰਹਿੰਦਾ, ਮੈਂ ਚੀਜ਼ਾਂ ਤੱਕ ਪਹੁੰਚ ਜਾਂਦਾ ਇਸ ਕਰਕੇ।
ਮਤਲਬ ਆਪਣੇ ਘਰ ਦੀਆਂ ਕੰਧਾਂ ਨੂੰ ਜਾ ਕੇ ਅੱਜ ਵੀ ਜੱਫੀ ਪਾਉਂਦੇ ਹੋ?
ਬਿਲਕੁਲ, ਜੇ ਤੁਸੀਂ ਪਾ ਸਕਦੇ ਹੋ ਤਾਂ ਕਿਉਂ ਨਾ ਪਾਓ, ਹੈ ਨਾ? ਜੇ ਨਹੀਂ ਪਾ ਸਕਦੇ, ਇਮੋਸ਼ਨਲੀ ਉੱਥੇ ਰਹੋ ਤੁਸੀਂ, ਉਹਨਾਂ ਨੂੰ ਉਹਨਾਂ ਨਾਲ ਖਿਆਲਾਂ 'ਚ ਉੱਥੇ ਰਹੋ। ਪਰ ਮੈਂ ਤਾਂ ਇੱਦਾਂ ਦਾ ਬੰਦਾ ਕਿ ਮੈਂ ਤਾਂ ਪਾਕਿਸਤਾਨ ਵਾਲਾ ਘਰ ਵੀ ਆਪਣਾ ਦੇਖ ਆਇਆ ਜਾ ਕੇ, ਆਪਣੇ ਬਜ਼ੁਰਗਾਂ ਦਾ ਘਰ। ਪਾਕਿਸਤਾਨ ਸਿਆਲਕੋਟ ਜ਼ਿਲ੍ਹਾ ਹੁੰਦਾ ਸੀ, ਹੁਣ ਤਾਂ ਨਾਰੋਵਾਲ ਜ਼ਿਲ੍ਹਾ ਹੋ ਗਿਆ। ਉਹਦੇ 'ਚ ਨਾਰੋਵਾਲ ਤਹਿਸੀਲ 'ਚ ਸਾਡਾ ਪਿੰਡ ਹੁੰਦਾ ਸੀ ਕੁੱਲਾ ਮੰਡਿਆਲਾ, ਬੱਦੋ ਮੱਲੀ ਦੇ ਲਾਗੇ। ਅਤੇ ਮੈਂ ਤਾਂ ਪਿੰਡ ਘਰ ਜਾ ਕੇ ਆਪਣੇ ਪਿੰਡ ਦੀਆਂ ਕੰਧਾਂ ਨੂੰ ਵੀ ਚੁੰਮ ਚੱਟ ਆਇਆ, ਆਪਣੇ ਬਜ਼ੁਰਗਾਂ ਦੀਆਂ ਨੂੰ।
ਬਟ।